ল'ব লোকক একো हां देखो महा रैली इस करके सी कि एक त गलबात ਦਾ ਸੱਦਾ ਆਇਆ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਪ੍ਰੋਪਗੈਂਡਾ ਹੋਰ ਤੇਜ਼ ਕੀਤਾ ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨਾਂ ਤੇ ਕਿਹ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ ਅਸੀਂ ਦੂਜਾ ਪੱਖ ਪੀ ਜਿਹੜਾ ਅਸੀਂ 26 ਦਾ ਪ੍ਰੋਗਰਾਮ ਹੈ ਉਹ ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ ਉਹਨਾਂ ਗਾੜੀ ਜਾ ਰਹੇ ਆ ਡੀ ਮਾਰਟਰ ਲਾਈਨਸ ਇੰਡੀਆ ਹੁਣ ਅਸੀਂ ਸਵਾਲ ਕਰਦੇ ਆ ਪੀ 23 ਰੁਪਏ ਕਣਕ ਸਾਥੋਂ ਲਈ ਅੱਜ 45 ਰੁਪਏ ਪੰਜਾਬ ਚ ਵੇਚ ਰਹੇ ਹੋ ਨੁਕਸਾਨ ਕਿਹੜਾ ਕਰ ਰਿਹਾ ਵਾ ਇਹ ਇਹ ਜਿਹੜੇ ਮਾਲ ਆ ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ ਇਹ ਛੋਟੀ ਦੁਕਾਨਦਾਰੀ ਤੇ ਰੇੜੀ ਫੜੀ ਵਾਲਿਆਂ ਤੇ ਹਮਲਾ ਵਾ ਅੱਜ ਜੇ ਸਾਡੇ ਕੋਲ 23 ਰੁਪਏ ਮੰਡੀ ਚ ਕੋਕਨਕ ਲੈਣ ਆਵੇ ਸ਼ਹਿਰੀ ਬੰਦਾ ਉਹਨੂੰ 5 ਚ ਮਿਲ ਜੂ 2 ਰੁਪਏ ਖਰਚਾ 2 ਹੋਰ ਪਾ ਲਓ 27 ਚ ਮਿਲ ਜੂ ਉਹਨਾਂ ਨੂੰ ਪੁੱਛਿਆ ਜਾਵੇ ਕਿ ਬਾਕੀ ਜਿਹੜੇ ਆ 18 ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ ਅਸਲ ਇਹੀ ਆ ਇਹ ਲੜਾਈ ਕਿਸਾਨਾਂ ਮਜ਼ਦੂਰਾ ਦੇਸ਼ਵਾਸੀਆਂ ਦੀ ਸੰਘੀ ਆ ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਪੰਜਾਬ ਨੂੰ ਬਚਾਉਣ ਲਈ ਆ ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਹੈ ਪਾਪ ਪੰਜਾਬ ਅੰਦਰ ਵੱਡੇ ਪੱਧਰ ਤੇ ਪੰਜਾਬ ਅੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਹੈ ਜ्यादातर ਦੁਕਾਨਦਾਰੀ ਹਿੰਦੂ ਵੀਰ ਕਰਦੇ ਆ ਜਿਆਦਾਤਰ ਸਾਰੇ ਹੀ ਕਰਦੇ ਆ ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ ਅਸੀਂ ਕਹਿੰਦੇ ਅੰਦੋਲਨ ਪੰਜਾਬੀਆਂ ਦਾ ਅੱਜ ਅਸੀਂ ਇਕੱਠੇ ਹੋੜ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾਵਾ ਰੈਡੀ ਫੜੀ ਤੇ ਹਮਲਾਵਾ ਸੀ ਤੁਹਾਡੇ ਹੱਕ ਵਿੱਚ ਕਿਉਂਕਿ ਤੁਸੀਂ ਖੜੇ ਜੇ ਅਸੀਂ ਕਾਰਪੋਰੇਟ ਦੇ ਮਾਲਾਂ ਗਾੜੀ ਆ ਰਹੇ ਆ ਪਰ ਆਪਣੇ ਸ਼ਹਿਰੀ ਵੀਰ ਨੂੰ ਕਹਾਂਗੇ ਵੀ ਅਬਾਨੀ ਅਦਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ ਠੀਕ ਨਾ ਤਾਂ ਇਸ ਕਰਕੇ ਸਾਡੀ ਰਾਇ ਵੀ ਸਾਂਝੀ ਹੋਗੀ ਨਾ ਇੱਕ ਤਾਂ ਆਹਾ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਇਹ ਰੈਲੀ ਕਿਤੇ ਗੱਲ ਸਾਡੀ ਚਲੀ ਜਾਵੇ ਦੂਜਾ 26 ਦਾ ਪ੍ਰੋਗਰਾਮ ਵੱਡਾ ਹੋ ਜੇ ਤੀਸਰਾ ਅਸੀਂ 29 ਨੂੰ ਬਿਆਸ ਇਕੱਠੇ ਹੋਵਾਂਗੇ 30 ਨੂੰ ਜਥੇ ਜੜੇ ਆ ਉਧਰ ਜਾਣਗੇ ਉਹਦੀ ਤਿਆਰੀ ਵਿੱਚ ਲੱਗੇ ਹੋਈਆਂ ਇਸ ਬਨੋਟ ਸੀਗਾ ਵੀ ਮੰਗਾ ਮਨਵਾਈਏ ਆਪਣੇ ਸੂਰਮਿਆਂ ਨੇ ਕੀਤਾ ਕੀਤਾ ਗਿਆ ਹੋਇਆ ਕਿ ਉਹ ਜਿਹੜਾ ਦੋਆ ਫੋਰਮਾਂ ਦਾ ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਹੈ ਉਧਰ ਦੂਸਰਾ ਜਿਹੜੀ ਹੈ ਸੈਲੋਜ਼ ਨੇ ਉਧਰ ਤੀਸਰਾ ਭਾਜਪਾ ਦੇ ਦਫਤਰ ਤੇ ਤੇ ਉਹਨਾਂ ਦੇ ਘਰ ਔਰ ਜਿੱਥੇ ਕਿਤੇ ਕੁਝ ਨਹੀਂ ਹੈਗਾ ਟੋਲ ਪਲਾਜੇ ਦੇ ਵੀ ਜਾ ਕੇ ਰੋਡ ਰੋਡ ਮੈਂ ਪਿਆ ਦੇਸ਼ ਵਿੱਚ ਹਜ਼ਾਰਾਂ ਲੱਖਾਂ ਦਾਵਾਂ ਤੇ ਹੋਣਗੇ ਉਹਦਾ ਉਹਦਾ ਕੋਈ ਨਾ ਅਸੀਂ ਜਿੰਨੇ ਕਿ ਸੱਦ ਕੋ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਨੇ ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ ਜਿੱਦਾਂ ਥੋੜਾ ਜੰਡਿਆਲੇ ਗੁਰੂ ਤੇ ਡੀਮਾਰਡ ਆ ਇੱਥੇ ਬ੍ਰੈਸਟ ਮਨ ਨਾਲੇ ਬੈਸਟ ਪ੍ਰਾਈਜ਼ ਆ ਅਗਲੇ ਬੰਨੇ ਟ੍ਰੀਲੀਅਮ ਬਹੁਤ ਵੱਡਾ ਵਾ ਇਹਦੇ ਨਾਲ ਆਲਫਾ 1 ਆ ਤਰਨਜੀਤ ਸਿੰਘ ਸੰਧੂੜੇ ਇਹਨਾਂ ਦੇ ਐਮਪੀ ਦੀ ਸੀਟ ਦੇਖ ਲੋ ਤੇ ਉਹਨਾਂ ਦਾ ਘਰ ਆ ਤੇ ਕੱਠੂ ਨੰਗਲੇ ਸੇਲਵਾ ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਦਾ ਹੈ ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ ਅੱਜ ਦੀ ਜਿਹੜੀ ਜੰਡਿਆਲਾ ਤੋਂ ਤੱਕ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ ਅਮਰਸਰ ਜ਼ਿਲ੍ਹੇ ਦੇ 8 ਜੋਨ ਇਹਦੇ ਵਿੱਚ ਸ਼ਾਮਲ ਆ ਇਹ ਰੈਲੀ ਜਿਹੜੀ ਆ ਜਿਹੜੇ ਦੋਹਾਂ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ ਉਹਨਾਂ ਦੀ ਤਿਆਰੀ ਵਾਸਤੇ ਆ ਜਿਵੇਂ 26 ਤਰੀਕ ਨੂੰ ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਉਹ ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ ਇਹਦੋਂ ਗਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਅੱਗੇ ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਊਲ ਜ਼ਿਆ ਉਨ੍ਹਾਂ ਅੱਗੇ ਪ੍ਰਦਰਸ਼ਨ ਕੀਤੇ ਜਾਣੇ ਆ ਜਿਹੜੇ ਜਿਹੜੇ ਮੰਡੀਆਂ ਨੂੰ ਪੰਗ ਕਰਕੇ ਤੇ ਸਾਈਲੋ ਗਦਾਮ ਜਿਹੜੇ ਬਣਾਏ ਜਾ ਰਹੇ ਆ ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਪੂਰੇ ਭਾਰਤ ਦੇ ਵਿੱਚ ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ ਉਹ 29 ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ ਉਹ ਉਹਦੀ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ 11 ਮਹੀਨਿਆਂ ਸਾਢੇ 11 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰਨਾ ਵਾ ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਦੀ ਜੰਡੇਆਲਾ ਮੰਡੀ ਦੇ ਵਿੱਚ ਰੈਲੀ ਆ ਕੋਈ ਕਹਿੰਦਾ ਜੇ ਗੱਲ ਕਰੀਏ ਸਬਰੀ ਜਨ ਅੰਮ੍ਰਿਤ ਦੀ ਟਰੈਕਟਰ ਮਾਰਚ ਦੀ ਸੈਨਾ ਨਾਲ ਦੇ ਨਾਲ ਮੋਲਾਂ ਦੇ ਜਿਹੜਾ ਵਾ ਪ੍ਰਭਾਵ ਕੀਤੇ ਜਾਂਦੇ ਨੇ ਕਿਹੜੇ ਕਿਹੜੇ ਮੋਲਾਂ ਦਾ ਪ੍ਰਭਾਵ ਜਿਹੜਾ ਕੀਤਾ ਦੇਖੋ ਜਿਵੇਂ ਵੱਡੇ ਕਾਰਪੋਰੇਟ ਆ ਇਹਨੂੰ ਸਮਝਣ ਦੀ ਜਰੂਰਤ ਆ ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ ਕੋਈ ਆਪਣੀ ਦੁਕਾਨਦਾਰੀ ਕਰਦਾ ਉਹਨੇ ਵੱਡੀ ਦੁਕਾਨ ਪਾਈ ਆ ਉਹ ਨਹੀਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲ ਆ ਜਿਵੇਂ ਆ ਬੈਸਟ ਪ੍ਰਾਈਸ ਆ ਡੀ ਮਾਰਟਿਆ ਮੈਟਰੋ ਆ ਇਸ ਤਰੀਕੇ ਨਾਲ ਬਹੁਤ ਸਾਰੇ ਅੰਮ੍ਰਿਤਸਰ ਜੇ ਦੇ ਵਿੱਚ ਵੱਡੇ ਮੌਲਤ ਹੈਗੇ ਆ ਉਹਨਾਂ ਦੇ ਅੱਗੇ ਆ ਤੇ ਜਿਵੇਂ ਮਤਲਬ ਸਾਈ ਲੋਗਦਾਮ ਖੁੱਲ ਰਹੇ ਆ ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟ੍ਰੈਂਕਰਾਂ ਦਾ ਪ੍ਰਦਰਸ਼ਨ ਕਰਾਂਗੇ ਆਪ ਕੋਈ ਜਿਲ੍ਹਿਆਂ ਦੇ ਵਿੱਚ ਜਿਹੜੀ ਮਹਾਰੈਲੀ ਕੀਤੀ ਜਾ ਰਹੀ ਹੈ ਇਹ ਜਿਹੜੀ ਰੈਲੀ ਆ ਜਿਲ੍ਹਿਆਂ ਦੇ ਵਿੱਚ ਨਹੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ 8 ਜੋਨ ਹੀ ਸੱਦੇ ਆ ਸਾਡੇ ਕੋਲ 20 ਜੋਨ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤੇ ਅਸੀਂ ਅੱਜ 8 ਜੋਨ ਨੇ ਇੱਥੇ ਬੁਲਾਏ ਆ ਕੱਲ ਨੂੰ 23 ਤਰੀਕ ਨੂੰ 24 ਤਰੀਕ ਨੂੰ ਆਪਣੇ ਕਥੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਬਦਾਲ ਪਿੰਡ ਆ ਚਾਰਜ ਉਹਨਾਂ ਦੀ ਉੱਥੇ ਰੈਲੀ ਹੋਊਗੀ ਆਪਣੇ ਬਾਰਡਰ ਸਾਹ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸੇਖ ਦੇ ਵਿੱਚ ਆਪਣੇ 25 ਤਰੀਕ ਨੂੰ ਰੈਲੀ ਹੋਊਗੀ ਚਮਿਆਰੀ ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਗੱਗੋਮਾਲ ਦੇ ਨੇੜੇ ਹੀ ਗਾ ਅਜੀ ਨਾਲੇ ਦੇ ਲਾਗੇ ਉੱਥੇ ਜਿਹੜੀ 26 ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਜਿਹੜਾ ਟਰੈਕਟਰ ਮਾਰਚ ਮੈਨੂੰ ਕਿੱਥੋਂ ਸਟਾਰਟ ਕੀਤਾ ਜਾਵੇਗਾ ਕਿੱਥੋਂ ਤੱਕ ਜਾਣਾ ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ ਵੇਖੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ ਅਸੀਂ ਸਾਡੇ ਅੰਮ੍ਰਿਤਸਰ ਜਿਹੜੇ ਨੇੜੇ ਦੇ ਪਿੰਡ ਆ ਉਹ ਜਾਣਗੇ ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮੌਲਜ਼ ਆ ਉਹ ਨੇੜਲੇ ਪਿੰਡ ਉਧਰ ਜਾਣਗੇ ਜਿਵੇਂ ਕਤੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈਲੋਗਦਾਮ ਆ ਉਧਰਲੇ ਪਿੰਡ ਜਿਹੜੇ ਉਧਰ ਜਾਣਗੇ ਜਾਂ ਇਸ ਥੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮੌਲਜ ਹੋਊਗਾ ਵੱਡਾ ਮੌਲ ਹੋਊਗਾ ਉਹਦਾ ਅਸੀਂ ਬਣਾ ਲੈਨੇ ਸਾਰਾ ਫਾਰਮੈਟ ਬਣਾਵਾਂਗੇ ਉਸ ਤਰੀਕੇ ਨਾਲ ਡਿਊਟੀ ਆਪ ਪਿੰਡਾਂ ਦੀਆਂ ਸੈਟ ਕੀਤੀਆਂ ਜਾਣਗੀਆਂ